ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ, ਨਿੱਕੇ ਨਿੱਕੇ ਭਾਅ ਦੇ, ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਵਧੀਆ ਪਸ਼ੂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ ਵੀਰ ਜੀ?
ਵਧੀਆ, ਵਧੀਆ।
ਹਾਂ, ਵਧੀਆ
ਠੀਕ ਠਾਕ ਵੀਰ ਜੀ। ਹਾਂ, ਵਧੀਆ, ਠੀਕ ਠਾਕ। ਜਿੰਨੇ ਭੈਣ ਭਰਾ ਵੀਰ ਜੀ Mana dairy farm ਦੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਹੌਲੇ ਭਾਅ ਦੇ ਚਾਰ ਪੰਜ ਹੈਗੇ ਆ।
ਹਾਂਜੀ।
ਬਿਲਕੁਲ ਜਾਇਜ਼ ਰੇਟ ਤੇ, ਤੇ ਮੈਂ ਕਿਹਾ ਚਲੋ ਵੀਡੀਓ ਪਾ ਦਿੰਦੇ ਆ।
ਹਾਂਜੀ।
ਤੇ ਬੜੇ ਭਾਅ ਨਾਲ ਮਈਆਂ ਵੀਰ ਜੀ।
ਠੀਕ ਜੀ।
ਇੱਕ ਉੱਚੇ ਬੱਚੇ ਦੀ ਆ ਮੈਂਹ। ਹਾਂਜੀ। ਤੇ ਇੱਕ ਝੋਟੀ ਚੰਗੀ ਆਪਣੇ ਕੋਲੋਂ ਵੇਚ ਕੇ ਗਈ, ਪਿਓਰ ਹਰਿਆਣੇ ਦੀ ਝੋਟੀ ਵੱਡੀ।
ਵੱਡੀ ਝੋਟੀ ਆ।
ਤੇ ਬੜੇ ਭਾਅ ਨਾਲ ਦੇ ਦੇਣੀ ਆ। ਹਾਂ। 8 ਕਿਲੋ ਦੁੱਧ, ਬੜੀ ਚੰਗੀ ਝੋਟੀ ਆ।
ਠੀਕ ਹੈ ਬਾਈ।
ਤੇ ਇੱਕ ਵੈੜ ਆ ਸੂਈ ਤੇ ਗੱਭਣ ਏ।
ਵੈੜ ਇੱਕ ਸੂਈ ਗੱਭਣ ਏ।
ਬਿਲਕੁਲ ਭਾਅ ਨਾਲ ਜਾਨਵਰ।
ਜਾਇਜ਼ ਪੂਰੇ।
ਹਾਂ। ਤੇ ਜਾਇਜ਼।
ਜਾਇਜ਼। ਹੋਰ ਭੋਲਾ ਜੀ ਠੀਕ ਠਾਕ?
ਵਧੀਆ, ਵਧੀਆ ਵੀਰ ਜੀ। ਹਾਂ, ਮਹੀਂ ਮਗਰ ਵੀਰ ਕੱਟੀ ਆ।
ਕੱਟੀ ਇਹਦੇ ਮਗਰ ਆ ਗਈ।
ਨਸਲ ਨਸਲ ਮਹੀਂ ਦੀ।
ਚਲੋ ਜੀ ਬਾਈ ਖੋਲੋ। ਵੇਖੋ ਜੀ ਲੇਵਾ।
ਵੀਰ ਨਾਲ ਪੈਪਾਂ ਪੂਪਾਂ ਐ ਫੁੱਲ ਜਿਹਨੂੰ
ਹੁਣ ਦੁੱਧ ਵੀਰ ਜੀ ਮਹੀਂ ਕੋ 10 ਕਿਲੋ ਹੋਊਗਾ ਵਧੀਆ ਜਿਹੜਾ ਚਵਾਵਾਂ।
ਠੀਕ ਜੀ।
9 ਕਿਲੋ ਗਰੰਟੀ ਵਾਲਾ ਦੁੱਧ ਜਿਹੜਾ ਮਹੀਂ ਦੇ ਕੋਲ ਹੋਊਗਾ ਠੰਡਾ ਕਰਕੇ।
ਹਾਂਜੀ।
ਪਰ ਮਹੀਂ 13-14 ਕਿਲੋ ਵਾਲੀ।
ਠੀਕ।
ਚੰਗੀ ਨਸਲ ਬਰੀਡ ਵਾਲੀ ਮਹੀਂ ਵੀਰ। ਗਾਂ ਫੇਰ ਕੋਈ ਤਿਆਰ ਕਰਦੇ, ਕੱਟੀ ਮਗਰ ਆ। ਸੂਈ ਨੂੰ ਕੋਈ 2.5-3 ਮਹੀਨੇ ਲਾਗੇ ਹੈਗੇ ਜੀ।
ਸਹੀ ਗੱਲ ਆ। ਕੱਟੀ ਮਗਰ ਕੱਟੀ ਨਾ?
ਮਗਰ ਕੱਟੀ।
ਕੱਟੀ ਆ ਗਈ।
ਪਤਲੀ ਚਮੜੀ ਦੀ ਮੈਂਹ।
ਬਾਕੀ ਆ ਵੀ ਮੈਂਹ ਸਾਰੀ ਠੰਡੀ ਧੀਰੀ ਆ।
ਤੋਰੋ ਜੀ।
ਸਾਰੀ ਸਾਫ ਸਾਫ ਮੈਂਹ ਜਿਹਨੂੰ ਕਹਿੰਦੇ ਦੁੱਧ ਵਾਲੀ।
ਦੁੱਧ ਵਾਲੀ।
ਥਣ ਥੁਣ ਆ ਵਧੀਆ ਪੂਰਾ ਲੱਗਾ, ਚਵਾ ਚੂ ਬੜਾ ਵਧੀਆ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਕੱਟੀ ਕਿੱਥੇ ਆ?
ਆਓ ਭਾਈ।
ਕੱਟੀ ਆ ਵੀਰ ਜੀ, ਕੋਈ ਤਿੰਨਾਂ ਹੀ ਲਾ ਲੇ ਵੀਰ, ਕੋਈ ਚਵਾਂ ਮਹੀਨਿਆਂ ਲਾ ਲੇ, ਦੁੱਧ ਮਹੀਂ ਕੋ ਗਰੰਟੀ ਵਾਲਾ ਜਿਹੜਾ 9
ਕੱਟੀ ਵੀ ਚੰਗੀ ਮਗਰ ਨਾ।
ਹਾਂਜੀ, ਕੱਟੀ ਵੀ ਚੰਗੀ ਮਗਰ ਸਾਂਭੀ ਆ।
ਠੀਕ। ਨਸਾ ਬਾਈ ਜੀ, ਕੀ ਪ੍ਰਾਈਸ ਰੱਖਿਆ?
ਜਾਇਜ਼ ਵੀਰ ਬਿਲਕੁਲ ਦੇ ਦਾਂਗੇ ਮਹੀਂ।
ਹਾਂਜੀ।
ਜਿਹੜਾ ਕੋਈ ਵੀਰ ਭਰਾ ਸਾਂਭ ਲੂ, ਗਾਂਹ ਵੀ ਸੇਵਾ ਕਰੇ।
ਹਾਂਜੀ।
ਤੇ ਦੁੱਧ ਵਧੀਆ ਮਹੀਂ ਕੋ ਹੈਗਾ, ਦੁੱਧ ਵੀਰ ਸੱਜਣਾ ਜਿੰਨਾ ਮਹੀਂ ਦੇ ਕੋਲ ਹੁਣ ਵੀ।
ਹਾਂਜੀ।
ਜਿਹੜੀ ਗੱਲ ਹੈ, ਚੰਗੀ ਮਹੀਂ ਨਸਲ ਵਾਲੀ। ਯਾਰ ਕੱਦ ਬੜੀ ਆ, ਬਿਲਕੁਲ ਜਾਇਜ਼ ਵੀਰ, 60 ਚੋਂ ਦੋ ਛੱਡ ਦਾਂਗੇ।
60 ਦੋ?
58,000।
58,000 ਦੀ ਦੇਖੋ ਜੀ।
ਬਿਲਕੁਲ, ਹਾਂ।
ਸਿੰਗਲ ਹੱਡੀ ਦੀ ਵਧੀਆ ਮੈਂਹ ਆ, ਬਹੁਤ ਵਧੀਆ। ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਕੁਆਲਿਟੀ ਵਾਲੀ ਹੈ, ਵਧੀਆ ਜੀ। ਵੇਖ ਲਓ ਜੀ, ਚਵਾ ਪਸਮਾ ਦੀ ਵਧੀਆ ਜੀ।
ਇੱਕ ਨੰਬਰ ਆ ਮਹੀਂ ਵੀ।
ਬਹੁਤ ਨੋਰਮਲ ਬਾਈ ਦਾ ਰੇਟ ਆ, ਨਿੱਕਾ ਜਿਹਾ ਰੇਟ, ਦੋ ਘੱਟ 60 ਦੀ ਪਾਈ ਕੇ ਦਿੱਤਾ।
10,000 ਦੀ ਵੀਰ ਮਗਰ ਕੱਟੀ ਆ ਮਹੀਂ।
ਸਹੀ ਗੱਲ ਆ, ਜੇ ਉਦਾਂ ਕਲੀ ਜੇ 10,000 ਦੀ ਕੱਟੀ ਆ, ਸਹੀ ਗੱਲ ਜੀ। ਬਿਲਕੁਲ ਜਾਇਜ਼ ਸੌਦਾ, ਬਿਲਕੁਲ ਜਾਇਜ਼ ਨੂੰ ਆਂਦੇ।
ਆਹ ਝੋਟੀ ਵੀਰ ਆਪਣੇ ਚੈਨਲ ਤੋਂ ਹੁਣ ਕਈ ਵੀਰ ਨਹੀਂ ਲੋਕ ਸਾਂਭਦੇ, ਛੱਡਾ ਕਾਦਰ ਕਿੱਡੀ ਨਸਲ ਵਾਲੀ ਝੋਟੀ ਆ।
ਠੀਕ ਹੈ ਜੀ।
ਇਹ 2 ਲੱਖ ਦੀ ਪੂਰੀ ਝੋਟੀ ਬੰਦਿਆਂ ਨੂੰ ਦਿੱਤੀ।
2 ਲੱਖ ਦੀ ਝੋਟੀ।
ਹਾਂਜੀ।
ਤੇ 18 ਕਿਲੋ।
ਵੇਖੋ ਜੀ, ਖਿਲਾਰੇ ਕਮੈਂਟ।
ਵੀਡੀਓ ਆਪਣੇ ਕੋਲ ਪਈ, ਜਿਹੜਾ ਮਰਜ਼ੀ ਵੀਰ ਭਰਾ ਮੰਗਾ ਲੇ।
ਵੇਖੋ ਨਾੜਾਂ ਵੇਖੋ ਝੋਟੀ ਦੀਆਂ,
ਤੇ ਨਸਲ ਵੇਖ ਕਿੰਨੀ, ਪਰ ਨਹੀਂ ਸਾਂਭੀ।
ਲੋਕੀ ਨਹੀਂ ਸਾਂਭਦੇ ਵੀਰ ਜੀ।
ਬਿਲਕੁਲ ਸਹੀ ਗੱਲ।
ਸੇਵਾ ਕੀਤੀ ਹੁੰਦੀ ਝੋਟੀ ਦੀ ਤੇ ਝੋਟੀ ਆਪ ਦੱਸਣਾ ਸੀ।
ਪੂਰੀ ਕੁਆਲਿਟੀ ਵਾਲੀ ਝੋਟੀ।
ਦੇਖੋ ਕੱਦ, ਤੋਰੋ ਤੋਰੋ।
ਕੱਦ ਕੁੱਦ।
ਪੂਰੀ ਸਿੰਗਲ ਹੱਡੀ ਝੋਟੀ ਆ ਤੇ ਬਹੁਤ ਸ਼ਾਨਦਾਰ।
6 ਫੁੱਟ ਦਾ ਭਾਈ ਕੱਦ।
ਹੁਣ ਝੋਟੀ ਕੋ ਵੀਰ ਜਿਹੜਾ ਹੁਣ ਚਵਾਵਾਂ ਦੁੱਧ ਉਹ 8 ਕਿਲੋ।
ਹਾਂ।
ਚੰਗੀ ਕੋਈ ਸੇਵਾ ਕਰੇ, ਹੁਣ ਹੀ 10 ਕਿਲੋ ਦੁੱਧ ਤੋਕੜ ਨੇ ਅਜੇ ਕਰਨਾ, ਜਿੱਡੀ ਨਸਲ ਵਾਲੀ ਝੋਟੀ ਆ।
ਠੀਕ ਆ ਜੀ।
ਹਾਂ, ਗਰੰਟੀ ਵਾਲੀ ਝੋਟੀ, ਸਾਫ ਸੁਥਰੀ ਤੇ ਵੱਡੀ ਨਸਲ ਬਰੀਡ ਵਾਲੀ ਪੂਰੀ। ਸਾਂਭ ਲਏ ਤੇ ਰੇਟ ਜਾਇਜ਼ ਦੇ ਦਾਂਗੇ। ਤੇ ਜਿਹੜਾ ਕੋਈ ਗਾਂ ਤਿਆਰ ਕਰਤੀ ਝੋਟੀ ਵੀਰ, 40-45 ਹਜ਼ਾਰ ਦੀ, 50 ਤੱਕ ਵੀਰ, ਹੁਣ ਚੰਗੀ ਕੱਟੀ ਆ, ਮਿਲਦੀ ਆ।
ਵਾਕਈ ਸਹੀ ਗੱਲ ਆ।
ਜਿਹੜਾ ਕੋਈ ਇਹੋ ਜਿਹੀ ਝੋਟੀ ਸਾਂਭੂਗਾ।
ਵਾਕਈ 40-45 ਹਜ਼ਾਰ ਦੀ ਕੱਟੀ ਹੋਈ ਆ ਤੇ ਇਹ ਆ ਦੁੱਧ ਦੇਂਦੀ।
ਖਰਚਾ ਕੱਢੀ ਜਾਣਾ।
ਖਰਚਾ ਕਰ ਮੈਂ 6 ਕਿਲੋ ਦਵੇ ਦੁੱਧ ਦੇਈ ਜਾਣਾ ਇਹਨੇ।
ਇਹਨੇ ਕਰਮਾਂ ਵਾਲੀ ਨੇ ਦੁੱਧ ਇਹ ਸਾਰੀਆਂ ਹਾਂ, ਵਧੀਆ ਦੇਣਾ।
ਵਧੀਆ ਦੁੱਧ। ਚਵਾਵਾਂ।
ਠੀਕ ਜੀ।
ਤੇ ਦੋਵੇਂ ਟਾਈਮ ਫੇਰ ਠੰਡੀ ਬੜੀ ਪਹਾੜੇ ਤੇ ਮਿਲਦੀ ਦੋਵੇਂ।
ਠੀਕ ਜੀ।
ਤੇ
ਦੱਸੋ ਬਾਈ ਜੀ, ਕੀ ਮੁੱਲ ਦਾ?
ਮੁੱਲ ਕਰਾਉਣ ਨੂੰ ਵੀਰ ਭਾਵੇਂ 65, 60 ਜੋ ਮਰਜ਼ੀ, ਐਂਡ 55,000 ਦੀ ਝੋਟੀ।
55,000 ਦੀ। ਲਓ ਜੀ, ਐਂਡ ਬਾਈ ਦੇ ਐਂਡ 55,000 ਦੀ ਝੋਟੀ ਦੇ ਦਾਂਗੇ।
ਝੋਟੀ ਦਾ ਕਿੱਡਾ ਵੱਡਾ।
ਪਰ ਗਾਂ ਝੋਟੀ ਬਣ ਜੇ ਤਾਂ ਲੱਖਾਂ ਦੀ ਝੋਟੀ ਆ, ਕਿਉਂਕਿ 40-50 ਹਜ਼ਾਰ ਦੀ ਕੱਟੀ ਹੋਈ ਆਮ ਜਿਹਨੇ ਕਦੇ ਪਲਣੀ ਆ, ਖਾਣਾ ਪੀਣਾ, ਦੁੱਧ ਦੇਂਦੀ ਦੇਖੋ 55,000 ਦੀ ਮੈਂ।
55,000 ਦੀ ਐਂਡ ਦੇ ਦਾਂਗੇ, ਪਰ ਝੋਟੀ
ਠੀਕ ਹੈ ਜੀ।
ਸਾਫ ਤੇ ਸੁਥਰੀ।
ਗਾਂ ਤਿਆਰ ਕੀਤੀ, ਬਹੁਤ ਕੀਮਤ ਵਾਲੀ ਚੀਜ਼ ਹੈ।
ਵੱਡੀ ਝੋਟੀ ਆ ਪੂਰੀ।
ਠੀਕ ਹੈ।
ਸਾਂਭ ਲਏ ਜਿਹੜਾ ਕੋਈ ਵੀਰ ਮਰਜ਼ੀ, ਤੇ ਨਾਲੇ ਦੁੱਧ ਚੋਈ ਜਾਣ, ਨਾਲੇ ਗਾਂ ਸੇਵਾ ਕਰੇ ਫੇਰ।
ਓਕੇ ਜੀ।
ਆ ਵੈੜਾਂ ਵੀਰ ਜੀ ਜਾਇਜ਼ ਰੇਟ ਤੇ ਬਿਲਕੁਲ।
ਠੀਕ ਹੈ ਜੀ।
ਵੈੜ ਸੂਈ ਵੀਰ 15-20 ਦਿਨਾਂ ਦੀ।
ਹਾਂਜੀ।
ਦੁੱਧ ਹੋਊਗਾ ਵਧੀਆ ਚਵਾਵਾਂ ਜਿਹੜਾ ਕੋਈ 13 ਕਿਲੋ।
ਠੀਕ ਹੈ।
12 ਕਿਲੋ ਗਰੰਟੀ ਵਾਲਾ ਦੁੱਧ ਹੋਊਗਾ।
ਓਕੇ ਜੀ।
ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਠੰਡੀ ਧੀਰੀ, ਥੋੜੀ ਡਰਦੀ ਹੈ ਜਰਾ।
ਡਰਦੀ ਜੀ, ਘਬਰਦੀ ਮਾੜੀ ਜੀ। ਜੇ ਕੋਈ ਵੰਗਾ ਵੁੰਗਾ ਪਾ ਸਕਦਾ, ਉਹਦੀ ਮਰਜ਼ੀ। ਬਾਕੀ ਠੰਡੀ ਸੀਲ ਆ, ਇਦਾਂ ਮਿਲਦੀ ਆ ਤੇ ਵਧੀਆ ਕੁਆਲਿਟੀ ਵਾਲੀ ਹੈ।
ਗਾਂ ਵੀ ਠੰਡੀ ਬੜੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ। ਤੇ ਕੱਦ ਵੇਖ ਗਾਂ ਦਾ ਕਿੱਡਾ, ਪਿਓਰ ਸਾਹੀਵਾਲ।
ਪਿਓਰ ਸਾਹੀਵਾਲ ਆ ਵੀਰ ਗਾਂ।
ਠੀਕ ਹੈ ਜੀ। ਧੁੰਨ ਵਾਲੀ ਹੈ
ਵੀਰ ਜੀ, ਆ ਮੂਲੀਆਂ ਵਰਗਾ ਥਣ ਲੱਗਾ, ਜਿੱਦਾਂ ਕਹਿ ਨਹੀਂ ਦਿੰਦੇ ਟਿੱਬਿਆਂ ਨੇ ਮੂਲੀਆਂ।
ਠੀਕ ਹੈ।
ਉਹ ਥਣ ਲੱਗਾ ਵੀਰ ਜੀ ਇਹਨੂੰ। ਚਵਾ ਵੀ ਐ ਬਿਲਕੁਲ ਜਿਹਨੂੰ ਕਹਿੰਦੇ ਆ ਕਿ ਸਿਰੇ ਦੀ ਚੋਣ ਆ।
ਹਾਂਜੀ ਵੀਰ ਜੀ, ਕੀ ਪ੍ਰਾਈਸ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ।
ਮੁੱਲ ਕਰਨ ਨੂੰ ਵੈੜ ਦਾ 55, 50, 45,000 ਦੀ।
45,000 ਦੀ?
45।
ਵੀਰੇ, 40,000 ਦੀ ਜਿਹੜੀ ਆ ਨਾ, ਹਾਂ ਨਾ।
40 ਦੇ।
40 ਦੀ।
40,000 ਦੀ ਹਾਂ ਨਾ ਜਿਹੜੀ ਹੋਣੀ ਆ।
ਯੈਸ ਨੋ ਜੀ।
ਯੈਸ ਨੋ।
ਲਓ ਜੀ, ਯੈਸ ਨੋ, 40,000 ਦੀ ਬਾਈ ਨੂੰ ਦੇ ਦਾਂਗੇ।
ਹਾਂਜੀ।
ਤੇ ਵਧੀਆ ਵੈੜ ਆ, ਪੂਰੀ ਕੁਆਲਿਟੀ।
ਬਿਲਕੁਲ ਜਿਹੜੀ ਗੱਲ ਆ, ਠੰਡੀ ਧੀਰੀ ਤੇ ਵੱਛੀ ਦੁੱਧ ਵਾਲੀ ਤੇ ਫੈਟ ਮਈਆਂ ਜਿੰਨੀ ਦੁੱਧ ਦੀ।
ਫੈਟ ਮਈਆਂ ਜਿੰਨੀ।
ਬਿਲਕੁਲ, ਬਿਲਕੁਲ।
ਠੀਕ ਹੈ ਵੀਰ ਜੀ, ਓਕੇ ਜੀ।
ਗਾਂ ਵੱਡੀ ਵੀਰ ਬਿਲਕੁਲ ਤਿਆਰ ਆ।
ਚਲੋ ਜੀ, ਖੋਲੋ ਜੀ, ਲਓ ਜੀ, ਆ ਗਈ ਵੱਡੀ ਗਾਂ।
23-24 ਕਿਲੋ ਵੀਰ ਗਾਂ ਨੇ ਦੁੱਧ ਕੱਢਿਆ ਤੇ ਜੇ ਸੂਏ ਐਰਕਾਂ ਸੂਣੀ ਆ।
ਤੇ ਜੇ ਸੂਣੀ ਆ।
ਤੇ ਪਰ ਦਿਨ ਲੈ ਜੂ ਜੇ 8।
ਹਾਂਜੀ।
ਪਰ ਚੰਗੀ
ਗਾਂ ਕੋਲ ਬਹਿਣਾ ਵੀਰ ਜੀ ਔਖਾ ਹੋ ਜਾਂਦਾ ਵਾ ਥੱਲੇ ਆਂਦੇ।
ਮੈਂ ਦੱਸਿਆ ਵੀ ਵੀਰ, ਗਾਂ ਥੋੜੀ ਜਿਹੀ ਲਿਆਉਣ ਘੱਟ ਨੇ ਆ।
ਹਾਂਜੀ, ਹਾਂਜੀ।
ਗਾਂ ਥੋੜੀ ਜਿਹੀ ਪਹਿਲੋਂ ਗੱਲ ਕਹਿੰਦੇ ਵੀ ਗਾਂ ਥੋੜੀ ਥਾਂ ਮਹਿਰੂ ਅਜੇ ਰਹਿ ਜਾਂਦਾ, ਗਾਂ ਥੋੜੀ ਥਾਂ ਜਰਾ ਜ਼ਿਆਦਾ ਜ਼ਬਰ ਚੰਗਾ ਸਾਫ ਮਾਰ।
ਵਾਕਈ ਜ਼ਬਰ ਥਾਂ ਮੰਗਦੀ ਹੈ। ਵੇਖੋ ਜੀ, ਗਾਂ ਬਹੁਤ
ਕੀ ਰੰਗ ਭਾਗ ਲੱਗੇ ਆ।
ਵਧੀਆ, ਸਹੀ ਗੱਲ ਹੈ, ਕਰਮਾਂ ਵਾਲੀ ਨੇ ਬਹੁਤ ਲਵਾਜ ਮਾਰਿਆ।
ਤੇ ਪੂਰੀ ਗਾਂ ਦੁੱਧ ਵਾਲੀ ਆ।
ਠੀਕ ਹੈ।
ਚੰਗੀ ਸਾਫ ਸੁਥਰੀ, 8 ਦਿਨਾਂ ਜੇ ਵੀਰ ਖਾਣੇ ਆ ਦੁੱਧ ਕੋਈ 23, 24, 25 ਕਿਲੋ ਦੁੱਧ ਵਧੀਆ ਆਰਾਮ ਨਾਲ ਗਾਂ ਭਰੂਗੀ।
ਪਾ ਜਾਣਾ ਜੀ, ਪਾ ਜਾਣਾ। ਜੇ ਬੈਠ ਨੇ ਲੈ ਜੂ ਗਾਂ, ਦੋ ਚਾਰ ਦਿਨ ਤੇ ਪੱਕਾ ਲੈ ਜਾਣਾ, ਚਾਰ ਪੰਜ ਤੇ।
ਪਾਊ ਪਾਊ।
ਲੈ ਇਹਨੇ ਵੀਰ ਜੀ ਅਜੇ 4-5 ਦਾ।
ਤੇ ਬਹੁਤ ਸੋਹਣੀ ਲੇਵਾ, ਕੁਆਲਿਟੀ ਵਾਲੀ ਲੇਵੇ ਵਾਲੀ।
ਦੁੱਧ ਵਾਲੀ ਵੀਰ ਗਾਂ, ਠੰਡੀ ਬੜੀ ਹੈ, ਸਾਫ।
ਠੀਕ ਹੈ। ਤੇ ਪਾਸ ਪੂਸ ਐ ਪੋਲੀ ਨਿਕਲੀ।
ਬਿਲਕੁਲ।
ਬਾਜੂ ਤੇ ਵੀਰ ਇੱਕ ਨੰਬਰ ਹੋਊਗਾ ਤੇ
ਹਾਂ, ਇੱਕ ਨੰਬਰ ਤੇ।
ਠੀਕ ਹੈ।
ਜਿਹੜਾ ਵੀਰ ਥਣਾਂ ਦੀ ਵੱਧ ਘੱਟ ਹੋਊ।
ਚਵਾ ਦਾ ਡੰਗਰ ਨਹੀਂ ਵੀਰ ਜੀ, ਇਹ ਮਾੜਾ ਦਿੰਦੇ।
ਇਹ ਆਪਣੇ ਘਰ ਚੋਂ ਆਈ, ਆਪਣੇ ਰਿਸ਼ਤੇਦਾਰਾਂ ਕੋਲ ਆਈ ਵਾ।
ਹਾਂਜੀ ਹਾਂਜੀ।
ਬਹੁਤ ਠੰਡੀ ਗਾਂ ਨਾਲ ਦੋ ਸੂਏ ਪੀਤੇ ਵੀਰਾਂ ਨੇ।
ਵੀਰ ਨੇ ਵੀਰ ਐਵੇਂ ਆਖੀਏ, ਜਿੰਨੇ ਦੀ ਹੁਣ ਅਸੀਂ ਗਾਂ ਵੀਡੀਓ ਦੇ ਵਿੱਚ ਪਾਉਣ ਲੱਗੇ ਆ ਨਾ, ਇਹ ਤੋਂ ਵੱਧ ਪੈਸੇ ਵੇਚਣ ਵਾਲੇ ਬੰਦਿਆਂ ਲਾਏ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਚੱਲ ਉਹਨਾਂ ਦੇ ਘਰ ਗਏ ਆ ਤੇ ਉਹਨੇ ਮਾਨ ਤਾਨ ਪੂਰਾ ਫੁੱਲ ਕੀਤਾ ਵੀਰ।
ਮਾਣ ਕਰਦੇ ਆ।
ਪੂਰਾ ਮਾਣ ਕੀਤਾ ਆਪਣੇ ਵੀਰ ਦੇ, ਵੱਡੇ ਵੀਰ ਤੋਂ, ਉਮਰਪੁਰੇ ਤੋਂ।
ਐਵੇਂ ਆਖੀਏ ਭਰਾ ਨੇ ਮਾਣ ਫੁੱਲ ਕੀਤਾ ਤੇ ਪਰ ਰੇਲ ਦਾ ਡੱਬਾ ਹੈਗਾ।
ਠੀਕ ਹੈ ਜੀ।
ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਠੰਡੀ ਧੀਰੀ ਬੜੀ ਸਾਫ ਤੇ ਸੁਥਰੀ ਵੇ।
ਓਕੇ ਜੀ। ਵੇਖੋ ਜੀ, ਵੇਖੋ ਲੇਵਾ।
ਮੁੱਲ ਵੀਰ ਗਾਈ ਦਾ ਭਾਵੇਂ ਕਰਾਂ 75 70 ਐਂਡ ਗਾਈ 500 ਰੁਪਏ ਛੋੜ ਹੋਊਗੀ 65 ਚ।
ਹਾਂਜੀ ਹਾਂਜੀ। 65 ਚੋਂ
65 ਚੋਂ 500 ਰੁਪਿਆ ਛੋੜ ਖੁਸ਼ੀ ਦਾ।
500 ਕਰ ਦੋਗੇ?
ਹਾਂ
500 ਹੋਰ?
ਹੁਣ ਲੈ 65,000 ਦੀ ਗਾਈ ਸਾਰੇ ਇਲਾਕੇ ਦੇ
ਹਾਂਜੀ।
ਠੀਕ ਹੈ।
65 ਤੇ 65 ਵਾਲੀ ਗਾਂ, ਇਹਦੇ ਨਾਲ ਕੋਈ ਗਾਂ ਚੋਵੇ ਫੇਰ
ਹਾਂਜੀ।
ਗਾਂ ਢੀ ਗਾਂ ਨਾ ਕੋਈ ਗਾਂ ਚਲੇ।
ਗੱਲ ਕਰ। ਇਹੋ ਜੀ ਗਾਂ
ਠੀਕ ਹੈ ਜੀ, ਵਧੀਆ
ਦੁੱਧ ਵਾਲੀ।
ਅਸਲ ਚ
ਕੁਆਲਿਟੀ ਸੋਹਣੀ ਜੀ।
ਭਾਈ ਵੀਰ ਜੀ ਢਿੱਲਾ ਢਿੱਲਾ ਬਹੁਤ ਆ, ਇਹ ਗਾਂ ਬਹੁਤ ਬਾਨੀ ਆ।
ਓਕੇ ਜੀ।
ਹਾਂਜੀ, ਇੰਨੀ ਗਾਂ ਹੋਰ ਬਾਨੀ ਹਲੇ।
ਠੀਕ ਹੈ ਵੀਰ ਜੀ।
ਪੂਰੀ ਜ਼ਬਰ ਬਣ ਜਾਣੀ ਵੀਰ।
ਚਲੋ ਕੰਮ ਮਾੜੀ ਕਰ ਦਿਓ।
ਤੇ ਦੁੱਧ ਵੀ ਐ ਪੂਰਾ ਇਹਨੇ ਸੰਘਣਾ ਮਹੀਆਂ ਵਰਗਾ ਦੇਣਾ ਵਾ।
ਓਕੇ ਜੀ।
ਪੈਂਡ ਵਾਲੀ ਜਿਹਨੂੰ ਗਾਈ ਕਹਿੰਦੇ ਆ ਜੇ ਗਾਂ।
ਵੇਖੋ ਜੀ, ਸਾਫ ਸੁਥਰੀ ਆ, ਵਧੀਆ ਕੁਆਲਿਟੀ ਵਾਲੀ, ਕੋਈ ਬਾਈ ਬੂਈ ਨਹੀਂ ਹੈਗੀ।
ਕੋਈ ਮੈਂ ਕਹਿੰਦਾ ਵੀਰ ਜੀ।
ਐ ਚਵਾਂ ਬੰਨਿਓ ਬਹਾਨਾ ਵੀ ਜਿਹਨੂੰ ਕਹਿੰਦੇ ਆ ਬਰਾਬਰ ਚੌਰਸ, ਉਹ ਆ ਕਰਮ ਵਾਲੀ ਲੱਗਾ ਜਿਹੜਾ ਸੁੱਖ ਸੁਖਣਾ ਸੂਵੇ ਹਨਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਬਾਕੀ ਕੱਦ ਵਜਨ ਵੇਖੋ, ਐ ਫੁੱਲ ਵੱਡਾ ਕੱਦ ਵਜਨ।
ਮਹਾਰਾਜ। ਠੀਕ ਹੈ ਜੀ।
ਹਾਂਜੀ।
ਬਾਕੀ ਵੀਰ ਜੀ ਝੋਟੀਆਂ ਬਿਲਕੁਲ ਭਾਣਾ ਤੇ ਮਾਲ ਆਪਣੇ ਕੋਲ ਤੁਹਾਨੂੰ ਪਤਾ ਇੱਕ ਦਿਨ ਛੱਡ ਕੇ ਦੂਜੇ ਦਿਨ ਰੋਜ਼ ਕਦੀ ਵੀਡੀਓ ਵਿੱਚ ਹੀ ਪੈਂਦੀ ਆ ਤੇ ਮਾਲ ਸਾਫ ਸੁਥਰਾ ਹੁੰਦਾ, ਜੇ ਡੰਗਰ ਚੰਗੇ ਆ ਤੇ ਫਿਰ ਵੀਰ ਜੀ ਵਿਕੀ ਜਾਂਦੇ ਆ।
ਮਹਾਰਾਜ ਮਿਹਰ ਕਰੇ। ਆ ਪਸ਼ੂ ਬਾਈ ਕੋਲ ਬਹੁਤ ਵਧੀਆ ਰੇਟ ਆ, ਕੁਆਲਿਟੀ ਵਾਲੇ। ਆਹੋ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਸਭ ਤੋਂ ਗੱਲ ਹੈ ਵੀਰ ਰੇਟ ਜਾਇਜ਼ ਆ।
ਰੇਟ ਜਾ
ਜੇੜ ਜਾ ਜਾ।
ਹੁਣ ਵੀਰ ਜਿਹੜੇ ਵੀਰ ਭਰਾ ਨੇ ਮਹੀਂ ਖੜੀ ਹੈ, ਚਲੋ ਜਿਹਨਾਂ ਨਹੀਂ ਸਾਂਭੀ ਤੇ ਘਾਟਾ ਤੇ ਉਹਨੇ ਖਾਦਾ, ਪਰ ਅਸੀਂ ਤੇ ਇਹ ਗੱਲ ਕਵਾਂਗੇ ਵੀ ਡੰਗਰ ਨਸਲੀ ਮਹੀਂ ਆ,
ਹਾਂ, ਬੱਚਾ ਮਾਰ ਲਿਆ। ਠੀਕ ਹੈ ਜੀ।
ਨਸਲੀ ਜਿਹੜਾ ਵੀਰ ਸਾਂਭ ਲੂਗਾ ਨਾ,
ਅਸਲ ਚੀਜ਼ ਹੈ,
ਹਾਂਜੀ।
ਸੇਵਾ ਦਾ ਮੁੱਲ ਉਹਦਾ ਪੂਰਾ ਦੁੱਗਣਾ ਕਰਕੇ ਮੋੜੂਗੀ ਇਹ।
ਹੂੰ।
ਅਸਲ ਚੀਜ਼ ਹੈ ਵੀਰ ਝੋਟੀ
ਅਸਲ।
ਠੀਕ ਹੈ ਬਾਈ ਜੀ, ਬੋਲੋ ਐਡਰੈਸ।
ਸਾਫ ਸੁਥਰੀ। ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ ਹਾਂਜੀ।
ਜਿੰਨੀ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ।
ਫੋਨ ਨੰਬਰ ਵੀਰ ਜੀ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਵਧੀਆ ਪਸ਼ੂ ਬਾਈ ਕੋਲ, ਤੇ ਲਾਈਕ ਕਮੈਂਟ ਯਾਰਾ ਖਿੱਚ ਕੇ, ਤੇ ਬਹੁਤ ਸ਼ਾਨਦਾਰ ਨਗੀਨੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।